ਪੂਜਾ ਕੀਤੀ ਸੀ ਮੈਂ ਤੈਨੂੰ ਜਾਣ ਦੇਵਤਾ, ਪੂਜਾ ਕੀਤੀ ਸੀ ਮੈਂ ਤੈਨੂੰ ਜਾਣ ਦੇਵਤਾ, ਤੂੰ ਦੇ ਗਿਆ ਸਰਾਪ ਜਿੰਦ ਨੂੰ। ਤੇਰੇ ਆਸਰੇ ਸੀ ਬੇੜੀ ਮੇਰੇ ਪਿਆਰ ਦੀ, ਤੂੰ ਡੋਬੀ ਵਿਚਕਾਰ ਸੱਜਣਾ। ਤੇਰੇ ਆਸਰੇ ਸੀ ਬੇੜੀ ਮੇਰੇ ਪਿਆਰ ਦੀ, ਤੂੰ ਡੋਬੀ ਵਿਚਕਾਰ ਸੱਜਣਾ। ਝੋਰਾ ਖਾ ਗਿਆ ਹੱਡਾਂ ਨੂੰ ਘੁਣ ਬਣ ਕੇ, ਜੁਦਾਈ ਗਈ ਏ ਮਾਰ ਸੱਜਣਾ ਵੇ, ਜੁਦਾਈ ਗਈ ਏ ਮਾਰ ਸੱਜਣਾ। ਮੇਰੇ ਚਮਨ ਤੇ ਸਾਉਣ ਦੀਆਂ ਕਣੀਆਂ, ਮੇਰੇ ਚਮਨ ਤੇ ਸਾਉਣ ਦੀਆਂ ਕਣੀਆਂ ਵਰ੍ਹੀਆਂ ਤੇਜ਼ਾਬ ਬਣ ਕੇ। ਅਸੀਂ ਫੁੱਲਾਂ ਕੋਲੋਂ ਪਾਈਆਂ ਨੇ ਝਰੀਟਾਂ, ਅਸੀਂ ਫੁੱਲਾਂ ਕੋਲੋਂ ਪਾਈਆਂ ਨੇ ਝਰੀਟਾਂ, ਕਰ ਇਤਬਾਰ ਸੱਜਣਾ। ਝੋਰਾ ਖਾ ਗਿਆ ਹੱਡਾਂ ਨੂੰ ਘੁਣ ਬਣ ਕੇ, ਜੁਦਾਈ ਗਈ ਏ ਮਾਰ ਸੱਜਣਾ ਵੇ, ਜੁਦਾਈ ਗਈ ਏ ਮਾਰ ਸੱਜਣਾ। ਡੂੰਘੇ ਬਹੁਤ ਨੇ ਸਮੁੰਦਰ ਇਹ ਗਮ ਦੇ, ਮੈਂ ਲੰਘਾਂ ਕਿਵੇਂ ਪਾਰ ਸੱਜਣਾ ਵੇ, ਮੈਂ ਲੰਘਾਂ ਕਿਵੇਂ ਪਾਰ ਸੱਜਣਾ। ਝੋਰਾ ਖਾ ਗਿਆ ਹੱਡਾਂ ਨੂੰ ਘੁਣ ਬਣ ਕੇ, ਜੁਦਾਈ ਗਈ ਏ ਮਾਰ ਸੱਜਣਾ ਵੇ, ਜੁਦਾਈ ਗਈ ਏ ਮਾਰ ਸੱਜਣਾ ਵੇ, ਜੁਦਾਈ ਗਈ ਏ ਮਾਰ ਸੱਜਣਾ ਵੇ।